ਪੰਜਾਬੀਓ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਆਹ ਮੁੰਡਾ, ਇਹਦਾ ਨਾਂ ਆ ਗੋਰਾ। ਪਹਿਲਾਂ ਤਾਂ ਇਹਦੀ ਵਿਚਾਰੇ ਦੀ ਲੱਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਬਹੁਤ ਮੁਸ਼ਕਲ ਨਾਲ ਠੀਕ ਹੋਇਆ, ਮਾੜੀ ਮੋਟੀ ਯਾਰਾਂ ਦੋਸਤਾਂ ਨੇ ਇਹਨੂੰ ਮਦਦ ਮਿਲੀ। ਉਦੋਂ ਬਾਅਦ ਬਾਈ ਇਹਨੇ ਇੱਕ ਨਾ ਜਿਵੇਂ ਆਹ ਬੱਕਰੀਆਂ ਛੋਟੀਆਂ ਨੇ, ਇੱਕ ਇਹਦੇ ਕੋਲ ਬੱਕਰੀ ਸੀ, ਇੱਕ ਬੱਕਰਾ ਸੀ। ਕਿੱਥੇ ਬੰਨ੍ਹਿਆ ਹੁੰਦਾ ਸੀ ਬਾਈ? ਇੱਥੇ ਬਾਈ ਬੰਨ੍ਹਿਆ ਹੁੰਦਾ ਸੀ, ਹਨਾ। ਤੇ ਇਹ ਬਾਈ ਨੇ ਆ ਇੱਧਰ ਨਾਲ ਦੇ ਕਮਰੇ 'ਚ ਇੱਥੇ ਪਿਆ ਹੁੰਦਾ ਸੀ। ਆਹ ਇਹਦਾ ਘਰ ਢਹਿ ਗਿਆ ਸੀ, ਮਤਲਬ ਛੱਤ ਗਿਰ ਗਈ ਸੀ ਤੇ ਇੱਧਰ ਪੈਣ ਲੱਗ ਗਿਆ ਇਹ। ਇੱਥੇ ਦੇ ਬੱਕਰਾ ਤੇ ਬੱਕਰੀ ਦੋਨੇ ਬੰਨ੍ਹੇ ਹੁੰਦੇ ਸੀ। ਤੇ ਬਾਈ ਕਿਵੇਂ ਕੀ ਹੋਇਆ, ਕੀ ਤੈਨੂੰ ਕਿਵੇਂ ਪਤਾ ਲੱਗਿਆ ਸੀ?
ਮੈਨੂੰ 2 ਵਜੇ ਪਤਾ ਲੱਗਿਆ ਵੀਰੇ।
ਹਾਂ, ਜਦੋਂ
ਜਦ ਉਹਨੇ ਬੱਕਰੇ ਨੇ ਮਿਆਂਕਿਆ ਬੱਕਰਾ।
ਹਾਂ।
ਜਦ ਉਹ ਜਦ ਉੱਠ ਕੇ ਆਇਆ, ਹਾਂ। ਉੱਥੇ ਬੱਕਰੀ ਹੈ ਨਹੀਂ ਸੀ।
ਅੱਛਾ, ਉਦੋਂ
ਆਲੇ ਦੁਆਲੇ ਸਾਰੀ ਸੈਫਲ ਤੱਕ ਆਪਣੇ ਗੇੜਾ ਦੇ ਕੇ ਆਇਆ।
ਉੱਥੇ ਦਾ ਗੇੜਾ। ਹਾਂ। ਹੁਣ ਤੁਸੀਂ ਇਹ ਕਿ ਦੇਖੋ ਬਾਈ, ਇੱਕ ਨਾ ਗਰੀਬ ਬੰਦਾ ਹਨਾ, ਵਿਚਾਰੇ ਦੇ ਘਰ ਵੀ ਵਿਚਾਰੇ ਦਾ ਟੁੱਟਿਆ ਪਿਆ ਹਨਾ, ਉਹ ਵੀ ਬਾਲੇ ਪਤਾ ਨਹੀਂ ਹੁਣ ਕਿਵੇਂ ਪਾਏ ਨੇ, ਕਿਵੇਂ ਨਹੀਂ ਪਾਏ। ਇੱਕ ਬੱਕਰਾ ਸੀ ਇਹਦੇ ਕੋਲ, ਇੱਕ ਬੱਕਰੀ ਸੀ। ਕਿੰਨੀ ਕਿੰਨੀ ਵੱਡੀ ਸੀ ਬੱਕਰੀ? ਸੂਣੇ ਵਾਲੀ ਸੀ?
ਹਾਂ ਵੀਰੇ, ਸੂਣ ਵਾਲੀ ਬੱਕਰੀ, 2 ਸਾਲ ਤੋਂ।
ਹਾਂ, 2 ਸਾਲ ਤੋਂ ਉੱਪਰ ਦੀ ਹੈ।
ਹਾਂ, 2 ਸਾਲ ਤੋਂ।
ਸੂਣ ਵਾਲੀ ਬੱਕਰੀ ਲੈ ਗਏ ਬਾਈ, ਬੱਕਰਾ ਰਹਿ ਗਿਆ ਵਿਚਾਰਾ ਇਕੱਲਾ। ਹੁਣ ਕੱਲ੍ਹ ਨਾ ਮੈਂ ਤੇ ਇੱਕ ਮੇਰੇ ਦੋਸਤ ਨੇ, ਚੱਲ ਥੋੜ੍ਹੇ ਪੈਸੇ ਮੈਂ ਪਾਏ, ਵੱਧ ਉਹਨੇ ਮੇਰੇ ਮਿੱਤਰ ਨੇ ਪਾਤੇ, ਇਹਨੂੰ ਦੋ ਆਹ ਪੱਠਾਂ ਲੈ ਕੇ ਦਿੱਤੀਆਂ ਨੇ। ਹੁਣ ਇਹ ਕਹਿੰਦਾ ਚੱਲ ਮੇਰਾ ਇਹਨਾਂ ਨਾਲ ਹੋ ਜਾਊਗਾ, ਬੱਕਰਾ ਇੱਕ ਇਹਨਾਂ ਕੋਲ ਹੈਗਾ, ਉਹ ਇੱਥੇ ਬੰਨ੍ਹ ਲਿਆ ਕਰੂਗਾ। ਜਾਣੀ ਇਹ ਕਹਿੰਦਾ ਵੀ ਹੁਣ ਮੇਰਾ ਨਾ ਸਾਧਨ ਜਿਹਾ ਬਣ ਜਾਊਗਾ ਵੀ ਚੱਲ 2 ਸਾਲਾਂ ਨੂੰ ਹੋ ਜਾਣਗੀਆਂ।
ਹਾਂ ਵੀਰੇ, ਹਾਂ।
2 ਸਾਲਾਂ ਤੱਕ ਤਿਆਰ ਹੋ ਜਾਣਗੀਆਂ ਇਹ?
ਹਾਂ ਬਾਈ, ਟੌਪ ਦੀਆਂ।
ਤੇ ਬਾਈ ਇਹੋ ਜਿਹੇ ਕੰਮ ਨਾ ਕਰਿਓ ਕਰੋ, ਗਰੀਬ ਨੂੰ ਲੁੱਟਦੇ ਹੋ ਯਾਰ ਤੁਸੀਂ, ਹੈਂ। ਤੁਸੀਂ ਦੇਖੋ ਵੀ ਉਹਨੇ ਪਹਿਲਾਂ ਵਿਚਾਰੇ ਦੀ ਲੱਤ ਉਹਦੀ ਖਰਾਬ ਰਹੀ ਆ ਤੇ
ਫਿਰ ਮੈਂ ਮੁੰਡੇ ਦੇ 50-60 ਹਜ਼ਾਰ ਰੁਪਏ ਲਾ ਦਿੱਤੇ, ਪੱਟ ਟੁੱਟ ਗਿਆ ਜੀ।
ਮੁੰਡੇ ਦੇ ਪੱਟ ਟੁੱਟ ਗਿਆ ਸੀ? ਮੁੰਡੇ ਦਾ ਵਿਚਾਰੇ ਦਾ ਪੱਟ ਟੁੱਟ ਗਿਆ। ਗਰੀਬ ਬੰਦਾ ਯਾਰ ਪੈਸੇ ਕਿੱਥੋਂ ਲਾਵੇ, ਮੈਨੂੰ ਤੁਸੀਂ ਦੱਸੋ ਵੀ ਹੈਗੇ ਕਿਸੇ ਕੋਲ ਪੈਸੇ ਯਾਰ? ਫਿਰ ਤੁਸੀਂ ਉਹਨਾਂ ਦੇ ਜਿਹੜਾ ਮਾੜਾ ਮੋਟਾ ਅਗਲੇ ਨੇ ਸਾਧਨ ਬਣਾਇਆ, ਉਹ ਵੀ ਚੋਰੀ ਕਰਕੇ ਲੈ ਜਾਂਦੇ ਹੋ। ਹੁਣ ਇਹਨੂੰ ਅਸੀਂ ਆਹ ਦੋ ਲੈ ਕੇ ਦਿੱਤੀਆਂ ਨੇ ਨਾ ਵੀ ਚੱਲ ਕੋਈ ਗੱਲ ਨਹੀਂ, 2 ਸਾਲ, 1.5 ਸਾਲ ਨੂੰ ਵੱਡੀਆਂ ਹੋ ਜਾਣਗੀਆਂ, ਇੱਦੋਂ ਫਿਰ ਹੋਰ ਵਾਧਾ ਹੋ ਜਾਊਗਾ। ਇਹਨਾਂ ਦਾ ਵਾਧਾ ਕਰੀਂ ਹੁਣ, ਚੰਗਾ?
ਵਾਧਾ ਕਰਨਾ ਵੀਰੇ ਆਪਾਂ ਨੇ। ਹਾਂ।
ਯਾਰ ਇੱਦਾਂ ਗਰੀਬ ਬੰਦੇ ਨੂੰ ਬਾਈ ਕਾਹਨੂੰ ਚੱਕਦੇ ਹੁੰਦੇ ਹੋ ਯਾਰ? ਜੇ ਤੁਹਾਨੂੰ ਲੋੜ ਆ ਕੋਈ, ਮਾਰੋ ਕਿਸੇ ਦੇ ਜਾ ਕੇ ਟੱਕਰ ਭੈਣ ਚੋ ਤਕੜੇ ਦੇ ਬੰਦੇ ਦੇ, ਹਨਾ, ਉਹਨੂੰ ਲੁੱਟੋ ਕਰੋ। ਪਹਿਲੀ ਗੱਲ ਤਾਂ ਇਹ ਆ ਵੀ ਤੁਹਾਨੂੰ ਇਹੋ ਜਿਹੇ ਕੰਮ ਹੀ ਨਹੀਂ ਕਰਨੇ ਚਾਹੀਦੇ, ਆਪਣੀ ਮਿਹਨਤ ਕਰਕੇ ਖਾਣਾ ਚਾਹੀਦਾ ਹਰੇਕ ਬੰਦੇ ਨੂੰ। ਹੁਣ ਆਹ ਵੀ ਗਰੀਬ ਬੰਦਾ ਮਿਹਨਤ ਕਰਦਾ ਹੀ ਆ, ਵਿਚਾਰੇ ਕੋਲ ਇੱਕ ਰਿਕਸ਼ਾ ਹੈਗਾ, ਉਹਦੇ ਨਾਲ ਵੀ ਕੰਮ ਕਰਦਾ, ਦਿਹਾੜੀ ਜੋਤਾ ਵੀ ਜਾਂਦਾ। ਹੁਣ ਘਰ ਦੀ ਹਾਲਤ ਦੇਖ ਲਓ ਵਿਚਾਰੇ ਦੀ। ਇਹ ਢਹਿ ਹੋਣ ਕਰਕੇ ਇਹਨੂੰ ਪਰੇ ਪੈਣਾ ਪੈ ਗਿਆ ਤੇ ਇੱਥੋਂ ਬੱਕਰੀ ਲੈ ਖੋਲ੍ਹ ਕੇ। ਯਾਰ ਬਹੁਤ ਮਾੜੀ ਗੱਲ ਆ ਬਾਈ, ਇੱਦਾਂ ਦੇ ਕੰਮ ਨਾ ਕਰਿਆ ਕਰੋ ਯਾਰ ਪਲੀਜ਼। ਕੰਮ ਕਰਕੇ ਖਾਣਾ ਚਾਹੀਦਾ ਹਰੇਕ ਬੰਦੇ ਨੂੰ। ਹੁਣ ਆਹ ਕਿੱਥੇ ਤਾਂ ਇਹਦੀ ਵਿਚਾਰੇ ਦੀ ਸੂਣੇ ਵਾਲੀ ਬੱਕਰੀ, ਚੱਲ ਦੁੱਧ ਵੀ ਪੀਂਦਾ ਹੈ। ਹੁਣ ਕਿੱਥੇ ਉਹਨੇ ਦੋ ਚਾਰ ਬੱਚੇ ਹੋਰ ਦੇ ਦੇਣੇ ਸੀ, ਵਾਧਾ ਹੋ ਜਾਣਾ ਸੀ। ਕਿੱਥੇ ਹੁਣ ਇਹਨੂੰ ਤਿਆਰ ਕਰੂਗਾ, ਫਿਰ ਇਹ ਸੂਣਗੀਆਂ, ਫਿਰ ਕਿਤੇ ਜਾ ਕੇ ਵਾਧਾ ਹੋਣਾ ਨਾ। ਇੱਦਾਂ ਨਾ ਯਾਰ ਬਾਈ ਕਰਿਆ ਕਰੋ, ਗਰੀਬ ਬੰਦੇ ਨਾਲ ਧੱਕਾ ਨਾ ਕਰੋ ਕਦੇ ਵੀ।
ਸਾਲ ਦੀ ਮਿਹਨਤ ਆ।
ਕੋਈ ਬੰਦਾ 3 ਸਾਲ ਦੀ ਮਿਹਨਤ ਦੀ, 2 ਸਾਲ ਦੀ ਮਿਹਨਤ ਇਹਨਾਂ ਤੇ ਕਰਨੀ ਆ, ਫਿਰ ਕਿਤੇ ਜਾ ਕੇ ਇਹਨਾਂ ਨੇ ਅੱਗੇ ਜਾ ਕੇ ਵਾਧਾ ਕਰਨਾ।
2 ਸਾਲ ਦੀ ਮਿਹਨਤ ਹੈ। ਵਾਧਾ ਕਰਨਾ।
ਹੈਂ, ਕਿੰਨਾ ਦੁੱਖ ਲੱਗਿਆ ਹੋਊ ਯਾਰ ਕਿਸੇ ਬੰਦੇ ਨੂੰ। ਤੁਸੀਂ ਇੱਕ ਚੀਜ਼ ਸੋਚੋ, ਚੱਲ ਇਹਦਾ ਗਰੀਬ ਵਿਚਾਰਾ, ਜੇ ਕਿਸੇ ਹੋਰ ਵੀ ਜਿਵੇਂ 5-7 ਕਿੱਲੇ ਵਾਲਾ ਕੋਈ ਹੋਰ ਜਾਂ ਕਾਰੋਬਾਰ ਵਾਲਾ ਬੰਦਾ, ਉਹਦਾ ਵੀ ਤੁਸੀਂ ਕੁਛ ਚੱਕਦੇ ਹੋ, ਜਿਹਨੇ ਹੱਕ ਹਲਾਲ ਦੀ ਕਮਾਈ ਦਾ ਕਮਾਇਆ ਹੋਇਆ, ਮਿਹਨਤ ਦਾ, ਭਾਈ ਬੜੀ ਤਕਲੀਫ ਹੁੰਦੀ, ਅਗਲਾ ਬਦਦੁਆ ਬਹੁਤ ਦਿੰਦਾ। ਇਹ ਵਿੱਚ ਦੀ ਲੰਘਦੇ ਨੇ ਬਾਈ, ਤੁਹਾਨੂੰ ਤਾਂ ਲੱਗਦਾ ਵੀ ਇਹ ਅਸੀਂ ਚੋਰੀ ਕਰ ਲਈ ਵੀ ਚੱਲ ਸਾਡਾ ਨਸ਼ਾ ਪੱਤਾ ਪੂਰਾ ਹੋ ਗਿਆ, ਪਰ ਇਹ ਮੁੜ ਕੇ ਆਉਂਦਾ ਬਾਈ, ਇਹ ਦੇਣਾ ਪੈਣਾ, ਭਰਨਾ ਪੈਣਾ, ਇਹ ਭੱਜ ਨਹੀਂ ਸਕਦਾ ਬੰਦਾ। ਧਰਤੀ ਗੋਲ, ਚੰਦ ਗੋਲ, ਸਾਰਾ ਹਰ ਇੱਕ ਦਰਖਤ ਗੋਲਾਈ ਦੇ ਵਿੱਚ ਆ, ਕੁਦਰਤ ਦੀ ਹਰ ਚੀਜ਼ ਗੋਲਾਈ 'ਚ ਆ। ਇਹ ਵੀ ਬਾਈ ਕੁਦਰਤ ਦੇ ਅਧੀਨ ਆ, ਜਿਹੜਾ ਤੁਸੀਂ ਕਰਦੇ ਹੋ ਮੁੜ ਕੇ ਤੁਹਾਡੇ ਕੋਲ ਹੀ ਆਉਣਾ, ਤੁਸੀਂ ਭੱਜ ਨਹੀਂ ਸਕਦੇ ਹੈਗੇ ਇਹ ਚੱਕਰ ਦੇ ਵਿੱਚੋਂ। ਸੋ ਗਰੀਬ ਬੰਦੇ ਨੂੰ ਨਾ ਲੁੱਟਿਆ ਕਰੋ ਮੇਰਾ ਵੀਰ, ਮਿਹਨਤ ਕਰਕੇ ਕਰੋ ਜਿਹੜਾ ਵੀ ਨਸ਼ਾ ਪੱਤਾ ਕਰਨਾ। ਠੀਕ ਆ ਵੀਰੇ, ਓਕੇ ਹੈ, ਪਾਲ ਲਈ ਇਹਨਾਂ ਨੂੰ ਚੰਗਾ।
ਹਾਂ ਵੀਰੇ।